ਰੂਹੇ ਜ਼ਮੀਨ ਦੇਚ ਇੱਕ ਐਸੀ ਹਸਤੀ ਜੋ ਪੰਨ ਵਰਿਆਂ ਦੀ ਆਯੋਦੇ ਸਮਾਜ ਸੁਧਾਰ ਦੀ ਧਰਮ ਦੀ ਲਹਿਰ ਦੀ ਤੇ ਰਾਜਨੀਤੀ ਦੀ ਮੁਖੀ ਬਣੀ ਇਤਿਹਾਸ ਦੇਚ ਇੱਕ ਪਹਿਲੀ ਸ਼ਖਸੀਅਤ ਹੈ ਆਪ ਦਾ અવਤਾਰ ਸ਼ਾਵਣ ਵਦੀ 9 ਸੰਮਤ 1713 ਨੂੰ ਸ੍ਰੀ ਗੁਰੂ ਹਰ राय ਸਾਹਿਬ ਜੀ ਮਹਾਰਾਜ ਦੇ ਘਰ ਮਾਤਾ ਸ੍ਰੀ ਕ੍ਰਿਸ਼ਨਕੌਰ ਜੀ ਦੀ ਕੁੱਖੋਂ ਹੋਇਆ। ਕੀਰਤਪੁਰ ਹਾਲ ਜ਼ਿਲ੍ਹਾ ਰੋਪੜ ਇਹ ਆਪ ਜੀ ਦਾ ਜਨਮ ਅਸਥਾਨ ਹੈ। ਆਪ ਨੂੰ ਗੁਰਗੱਦੀ ਕਤਕਵਦੀ 8 ਸੰਮਤ 1718 ਨੂੰ ਕੀਰਤਪੁਰ ਸਾਹਿਬ ਵਿਖੇ ਪ੍ਰਾਪਤ ਹੋਈ ਆਇਓ ਉਹਨਾਂ ਆਪ ਦੀ ਪੰਜ ਵਰਿਆਂ ਦੀ ਸੀ ਹੈਰਾਨਗੀ ਤੇ ਹੋਈ ਗੁਰੂ ਨੂੰ ਕਾਇਆ ਮਨ ਲਈਏ ਹੈਰਾਨਗੀ ਹੈ ਪਰ ਗੁਰੂ ਨੂੰ ਜੋਤ ਸਮਝੀਏ ਤੇ ਫਿਰ ਕੋਈ ਹੈਰਾਨਗੀ ਨਹੀਂ ਕਿਸੇ ਵਕਤ ਸਾਡੇ ਦੇਸ਼ ਦੇ ਉੱਗੇ ਰਿਸ਼ੀਆਂ ਨੇ ਕਿਹਾ ਸੀ ਜਿਸ ਦੀ ਆਇਓ 35 ਸਾਲ ਤੋਂ ਥੱਲੇ ਹੈ ਉਹ ਧਰਮ ਸਮਾਜ ਤੇ ਰਾਜਨੀਤੀ ਦਾ ਮੁਖੀ ਨਹੀਂ ਬਣਾਉਣਾ ਚਾਹੀਦਾ ਕਿਉਂ ਕਿ ਉਸਦੇ ਬੋਲਾਂ ਵਿੱਚ ਉਹਦੀ ਸੋਚਣੀ ਵਿੱਚ ਪੁਖਤਗੀ ਨਹੀਂ ਹੋਵੇਗੀ ਇਸ ਤਰ੍ਹਾਂ ਰਾਜਨੀਤੀ ਕੱਚੀ ਹੋਵੇਗੀ ਸਮਾਜ ਦੀ ਆਧਾਰ ਕੱਚੀ ਹੋਵੇਗੀ ਔਰ ਧਰਮ ਦੇ ਚ ਵੀ ਪੁਖਤਗੀ ਨਹੀਂ ਹੋਵੇਗੀ ਲੇਕਿਨ ਇੱਕ ਹੋਰ ਮਹਾਪੁਰਸ਼ ਜੋ ਈਰਾਨ ਦੇ ਚ ਹੋਇਆ ਹੈ جس نے بلند بانگ اے بول آخ اور اس نے ہندوستان کا برمن بھی شیک سا دی بزرگی با اکل است نہ بزرگی اکل تو ہے عمر تو نہیں امیری مال اسباب تو نہیں دل تو ہے اس دا دل کنا کڈا ہے ਜਦ ਵੀ ਬਜ਼ੁਰਗੀ ਨੂੰ ਨਾਪਣਾ ਹੋਵੇ ਅਕਲ ਤੋਂ ਨਾਪੋ ਸੋਚਣੀ ਤੋਂ ਨਾਪੋ ਐਸਾ ਵੀ ਹੋ ਸਕਦਾ ਹੈ ਕਿ ਕਿਸੇ 5 ਸਾਲ ਦੇ ਬੱਚੇ ਦੇ ਅੰਦਰ 100 ਸਾਲ ਦੀ ਅਕਲ ਹੋਵੇ ਔਰ ਐਸਾ ਵੀ ਹੋ ਸਕਦਾ ਹੈ ਕਿ ਕਿਸੇ 100 ਸਾਲ ਦੇ ਬੁੱਢੇ ਦੇ ਅੰਦਰ 5 ਸਾਲ ਦੇ ਬੱਚੇ ਦੀ ਅਕਲ ਵੀ ਨਾ ਹੋਵੇ ਅਕਸਰ ਬੁੱਢੇ ਬੱਚਿਆਂ ਵਾਲੀਆਂ ਗੱਲਾਂ ਕਰਦੇ دکھائی ਦਿੰਦੇ ਨੇ ਕਦੀ ਕਦੀ ਰੁਹ ਹੈ ਜ਼ਮੀਨ ਤੇ کوئی بچہ بزرگاں والی گل کر ہے ہوئے نے ایسے بچے جو پورن بھگت ہوئے جیسے کہ درو پرہلاد ہوئے نے ایسے بچے جو پورن شہید ہوئے اور پورن سکھ ہوئے جیسے کہ بابا بڈا ایک بچپن ہی گرو گھر کے شردالو اور بزرگی دمالک خلا موجود سی ਬੱਚੇ ਸ਼ਹੀਦ ਵੀ ਹੋਏ ਸਨ ਬੱਚੇ ਭਗਤ ਵੀ ਹੋਏ ਸਨ ਬੱਚੇ ਸਿੱਖ ਵੀ ਹੋਏ ਸਨ ਪਰ ਕੋਈ ਬੱਚਾ ਅਜੇ ਤੱਕ ਗੁਰੂ ਨਹੀਂ ਬਣਿਆ ਸੀ ਧਾਰਮਿਕ ਤੌਰ ਤੇ ਰਹਿਬੇ ਕਰਨ ਦਾ ਮੌਕਾ ਨਹੀਂ ਪ੍ਰਾਪਤ ਹੋਇਆ ਸੀ ਇਸ ਖਲਾ ਨੂੰ ਇਸ ਕਮੀ ਨੂੰ ਪੂਰਾ ਕੀਤਾ ਧਨ ਗੁਰੂ ਹਰਕ੍ਰਿਸ਼ਨ ਜੀ ਮਹਾਰਾਜ ਨੇ ਆਪ ਦੀ ਸੋਚਣੀ ਵਿੱਚ ਬੜੀ ਗਹਿਰਾਈ ਆਪਨੇ ਜਿੱਥੇ ਸਾਫ਼ ਕਹਿ ਦਿੱਤਾ ਨਹਿ ਮਲੇਚ ਕੋ ਦਰਸ਼ਨ ਦੇ ਹੈ ਜਦ ਦਿੱਲੀ ਦੇ ਤਖਤ ਨੇ ਬੁਲਾਇਆ ਤੇ ਆਪਨੇ ਕਹਿ ਦਿੱਤਾ ਨਹੀਂ ਅਸੀਂ ਪੁਰਾਣੀ ਪਰੰਪਰਾ ਦੇ ਮੁਤਾਬਕ ਰਾਜ ਦਰਬਾਰ ਵਿੱਚ ਜਾ ਕੇ ਉਹਨਾਂ ਦੇ ਰੋਬ ਦਾਬ ਥੱਲੇ ਨਹੀਂ ਬੈਠਣਾ ਨਹੀਂ ਜੀਵਣਾ اور آپ نے گرو چو بہت لمبی دور درشٹی دکھائی آپ نے کہ آپ روحانیت کتنی سی اور برہم گیان کتنا ادع ہوا اسکال ملتی ہے کروکشیتر کو جد ایک براہن نے آپ تی ترک کی تی. कि है हर जी इतना लंबा नाम। ने आप ਨੂੰ ਆਖਿਆ ਜਾਂਦਾ ਹੈ ધਨ ਗੁਰੂ ਹਰਿ ਕ੍ਰਿਸ਼ਨ ਜੀ ਮਹਾਰਾਜ ਇਤਨਾ ਲੰਬਾ ਨਾਮ ਦ्वापर ਯੁੱਗ ਦੇ ਚ ਹੋਏ ਨੇ श्री कृष्ण ਉਹਨਾਂ ਨੇ ਗੀਤਾ ਉਚਾਰਨ ਕੀਤੀ ਸੀ ਆਪ ਕਮ ਸੇ ਕਮ ਉਸ ਤੇ ਅਰਥ ਹੀ ਕਰ ਦਿਓ ਤਾਂ ਕਹਿੰਦੇ ਨੇ ਆਪਨੇ ਕੋਲ ਬੈਠੇ ਇੱਕ ਜੀਵਰ ਜੋ ਗੁੰਗਾ ਵੀ ਸੀ ਉਹ ਦੇ ਸੇਸ ਤੇ ਛੜੀ ਰੱਖੀ ਤੇ ਆਖਿਆ ਪੁਰਖਾ ਸ਼ਲੋਕ ਪੜਦਾ ਜਾ ਅਰਥ ਕਰਦਾ ਜਾ ਉਹ ਸੁਰ ਦੇ ਵਿੱਚ ਸ਼ਲੋਕ ਪੜੀ ਜਾਂਦਾ ਹੈ ਅਰਥ ਕਰੀ ਜਾਂਦਾ ਹੈ ਇਹ ਕ੍ਰਿਸ਼ਮਾ ਦੇਖ ਕੇ ਪੰਦਾ ਕਦਮਾਂ ਤੇ ਝੁਕਿਆ ਔਰ ਹੈਰਾਨ ਹੋਇਆ ਜਿਸ ਦੀ ਛੜੀ ਦੇ ਵਿੱਚ ਇਤਨੀਆਂ ਬਰਕਤਾਂ ਨੇ ਉਸ ਦੇ ਵਿੱਚ ਕਿਤਨੀਆਂ ਬਰਕਤਾਂ ਆਉਣਗੀਆਂ ਰਾਜਾ ਜੈ ਸਿੰਘ ਦੇ ਬੁਲਾਵੇ ਤੇ ਆਪ ਦਿੱਲੀ ਆਏ ਆਪ ਉਹਨਾਂ ਦੇ ਬੰਗਲੇ 'ਚ ਠਹਿਰੇ ਆਪ ਸਾਹਿਬ ਸਨ ਮਾਲਕ ਸਨ ਰੂਹਾਨੀ ਗੁਣਾ ਦੇ ਉਸ ਬੰਗਲੇ 'ਤੇ ਠਹਿਰਨ ਕਰਕੇ ਬੰਗਲਾ ਬੰਗਲਾ ਸਾਹਿਬ ਬਣ ਗਿਆ ਅਜ ਸਾਹਿਬ ਜੋ ਆ ਗਿਆ ਦਿੱਲੀ ਵਿੱਚ ਉਹਨਾਂ ਦਿਨਾਂ ਦੇ ਟਾਉਨ ਪਲੇਗ ਫੈਲੇ ਹੋਇਆ ਸੀ ਔਰ ਚੇਚਕ ਵੀ ਬੜੇ ਜ਼ੋਰਾਂ 'ਤੇ ਦੀਨ ਦੁਖੀਆਂ ਦੇ ਦਰਦ ਵੰਡਣ ਵਾਲੇ ਭਗਵਨ ਗੁਰੂ ਹਰਿਕ੍ਰਿਸ਼ਨ ਜੀ ਮਹਾਰਾਜ ਘਰ ਘਰ ਦੇ ਚਾਕੇ ਰੋਗੀਆਂ ਦੀ ਦੇਖ ਰਿਕ ਕਰਦੇ ਨੇ ਹਰ ਇੱਕ ਦੀ ਲੋੜ ਪੂਰੀ ਕਰਦੇ ਨੇ ਆਪ ਦੇ ਬੈਠਣ ਨਾਲ ਰੋਗੀਆਂ ਨੂੰ ਚੈਨ ਮਿਲਦਾ ਸੀ ਆਪ ਦੇ ਦਿੱਤੇ ਹੋਏ ਦਲਾਸੇ ਨਾਲ ਰੋਗੀ ਤੰਦਰੁਸਤ ਹੁੰਦੇ ਸਨ ਤੋ ਚੁਕੇ ਰੋਗੀ ਤੰਦਰੁਸਤੋਂ ਦੇ ਸੰ ਰੋਗੀ ਪਰ ਸੰ ਹੁੰਦੇ ਸਨ ਦੁਖੀ ਬੰਦਿਆਂ ਨੂੰ ਚੈਨ ਮਿਲਦਾ ਸੀ ਆਪ ਦੇ ਨਾਲ ਤੇ ਲਖਵ ਜੁੜ ਗਿਆ ਕਿ ਤੇ ਧਨ ਗੁਰੂ ਹਰਿਕ੍ਰਿਸ਼ਨ ਜੀ ਮਹਾਰਾਜ ਦੁਖ ਦੂਰ ਕਰਨ ਵਾਲੇ ਨੇ ਔਰ ਅਗਾਹ ਚੱਲ ਕੇ ਇਸੇ ਹੀ ਕਹਾਵਤ ਨੂੰ ਭਗਵਤੀ ਦੀ ਵਾਰ ਦੇਚ ਧਨਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਨੇ ਵੀ ਕਲਮ ਬੰਦ ਕੀਤਾ ਹੈ ਸ੍ਰੀ ਹਰਿ ਕ੍ਰਿਸ਼ਨ ਦੇ ਆਈਏ ਜਿਸ ਜਿੱਥੇ ਸਭ ਦੁੱਖ ਜਾਏ ਗੁਰੂ ਹਰਿਕ੍ਰਿਸ਼ਨ ਜੀ ਮਹਾਰਾਜ ਦੀ ਮਹੌਣੀ ਮੌਰਤ ਉਹਨਾਂ ਦੇ ਉਪਦੇਸ਼ ਉਹਨਾਂ ਦੀ ਸੰਗਤ ਐਸੀ ਹੈ ਸਾਰੇ ਦੁੱਖ ਦੂਰ ਹੋੁੰਦੇ ਨੇ ਸਾਰੇ ਦੁੱਖਾਂ ਦੇ ਨਿਵਰਤੀ ਕਰਨ ਦੇ ਆਪ ਤੇ ਕੋਲ ਉਪਰਾਲੇ ਨੇ ਆਪ ਦੀ ਮੂਰਤੀ ਐਸੀ ਹੈ ਕਿ ਦੁੱਖ ਦੂਰ ਹੀ ਕਰੀ ਜਾਂਦੀ ਹੈ ਆਈਓ ਕੁਛ ਵੀ ਨਹੀਂ ਪਰ ਜਿਸ ਢੰਗ ਨਾਲ ਆਪਨੇ ਦੁਖੀਆਂ ਦੇ ਦਰਦ ਵੰਡੇ ਇੱਕ ਬਹੁਤ ਵੱਡੀ ਮਹਾਨ ਘਟਨਾ ਆਈਓ ਕੁਛ ਵੀ ਨਹੀਂ ਪਰ ਜਿਸ ਢੰਗ ਦੇ ਨਾਲ ਆਪਨੇ ਰਾਜਨੀਤਿਕ ਫੈਸਲੇ ਕੀਤੇ ਉਸ ਤੋਂ ਆਪ ਦੀ ਦੂਰ ਦ੍ਰਿਸ਼ਟੀ ਤੇ ਸਿਆਣਪ ਦਾ ਪਤਾ ਚੱਲਦਾ ਸੀ ਕਹਿੰਦੇ ਨੇ ਦੁਖੀਆਂ ਤੇ ਰੋਗੀਆਂ ਦੀ ਸੇਵਾ ਕਰਦੇ ਹੋਏ ਆਪ ਨੂੰ ਚੇਚਕ ਹੋ ਗਈ ਔਰ ਆਪ ਦਿੱਲੀ ਦੇ ਵਿੱਚ ਹੀ ਚੇਤਰ ਸੁਦੀ 14 ਸੰਮਤ 1721 ਦੇ ਵਿੱਚ ਜੋਤੀ ਜੋਤ ਸਮਾ ਗਏ ਯਾਦਗਾਰੀ ਸਥਾਨ ਜੋਤੀ ਜੋਤ ਸਮਾਣ ਦਾ ਬਾਲਾ ਸਾਹਿਬ ਬਣਿਆ ਹੋਇਆ ਹੈ ਬਾਲਾ ਪ੍ਰੀਤਮ ਆਪ ਦਾ ਨਾਮ ਕਹਿ ਲਾਇਆ ਲੇਕਿਨ ਆਪ اتنے چھوٹے سمے تک کیوں رہے امر چھوٹی پیریڈ چھوٹا سما چھوٹا حیرانگی کچھ بھی نہیں تھوڑا جا سما آپ گریائی براجمان ہوئے لال ون سوا پن سال کی دی عمر گرگدی تیٹھے سوا سات سال دخصت دی ہو گئے دراصل ایک چھاپ چھوڑنی سی وہ سی بچپن کی बच्चे पणे दी अगर बड़ेरी उम्र तक रहंदे है तो बचपन दी ये छाप नहीं रहनी सी जਵੇਂ बाकी गुरु साहिबान नाल ਵੀ ਅਸੀਂ ਉਹਨਾਂ ਦੀ ਬਜ਼ੁਰਗੀ ਅੱਗੇ ਕੀਤੀ ਹੋਈ ਹੈ ਤੋ ਗੁਰੂ ਹਰਿਕ੍ਰਿਸ਼ਨ ਜੀ ਮਹਾਰਾਜ ਦੀ ਬਜ਼ੁਰਗੀ ਅੱਗੇ ਕੀਤੀ ਜਾਂਦੀ ਔਰ ਉਹਨਾਂ ਦਾ ਬਜ਼ਲਗ ਰੂਪ ਹੀ ਅੱਗੇ ਆਉਂਦਾ ਨਹੀਂ ਇੱਕ छाप ਛੋੜਨੀ ਸੀ ਗੁਰੂ ਜੋਤ ਹੈ ਗੁਰੂ ਕਾਇਆ ਨਹੀਂ ਗੁਰੂ ਫ਼ਲਸਫਾ ਹੈ ਵਿਚਾਰ ਹੈ गुरु शरीर नहीं गुरु आध्यात्मिक आनंद है रूहानी शक्ति है शारीरिक शक्ति नहीं इस दा बोध आपने जो है कराना सी हकीकत है कि शरीर बच्चा ਤੇ ਦਿਮਾਗ ਦੇਚ ਬਜ਼ੁਰਗ ਐਸਾ ਕਦੀ ਕਦੀ ਹੁੰਦਾ ਹੈ اور શરીર ਬੁੱਢਾ ਹੋਵੇ ਦਿਮਾਗ ਦੇਚ ਬਚਪਨਾ ਹੋਵੇ ਤੇ ਇੱਕਦਮ ਪਹਿਚਾਨ ਆਉਂਦੀ ਹੈ ਬੱਚੇ ਦੀ ਇਹ ਪਹਿਚਾਣ ਹੈ ਕਿ ਉਸ ਦੀਆਂ ਖੇਡਣ ਦੀਆਂ ਰੁਚੀਆਂ ਬੜੀਆਂ ਪ੍ਰਬਲ ਹੁੰਦੀਆਂ ਨੇ ਤੇ ਖੇਡਣ ਲਈ ਖਿਡੌਣੇ ਚਾਹੀਦੇ ਨੇ ਘਰ ਵਿੱਚ ਕੋਈ ਵੀ ਖਿਡੌਣਾ ਨਾ ਹੋਵੇ ਤੇ ਬੱਚਾ ਮਾਂ ਨੂੰ ਕਹਿ ਦਿੰਦਾ ਤੂੰ ਖਿਡੌਣਾ ਬਣ ਤੂੰ ਮੈਨੂੰ ਚੱਕ ਪਿਓ ਨੂੰ ਕਹਿ ਦਿੰਦਾ ਤੂੰ ਘੋੜਾ ਬਣ ਮੈਂ ਤੇਰੇ ਤੇ ਬੈਠਣਾ ਹੈ ਤੇਰੀ ਪਿੱਠ ਤੇ ਬੈਠਣਾ ਹੈ ਤਾਂ ਬੱਚਾ ਪਿਓ ਨੂੰ ਖਿਡੌਣਾ ਬਣਾ ਦਿੰਦਾ ਹੈ ਮਾਂ ਨੂੰ ਖਿਡੌਣਾ ਬਣਾਉਂਦਾ ਹੈ ਔਰ ਹਰ ਉਹ ਚੀਜ਼ ਖਿਡਾਉਣਾ ਹੈ ਬੱਚੇ ਦੇ ਸਾਹਮਣੇ ਚਾਹੋ ਕਿਤਨੀ ਕੀਮਤੀ ਹੈ ਜਦ ਉਸ ਦੇ ਅੰਦਰ ਖੇਡਣ ਦੀਆਂ ਰੁਚੀਆਂ ਪਰਬਲ ਹੋਵਨ ਖੇਡਣ ਦੀਆਂ ਰੁਚੀਆਂ ਪਰਬਲ ਤੇ ਹਰ ਵਸਤ ਨੂੰ ਖਿਡਾਉਣਾ ਸਮਝ ਹੀ ਜਾਣਾ ਇਹ ਬੱਚੇ ਦੀ ਫਿਤਰਤ ਹੈ ਇਸ ਫਿਤਰਤ ਤੋਂ ਆਪ ਬੇਨਿਆਸਨ ਧਨ ਗੁਰੂ ਹਰਕ੍ਰਿਸ਼ਨ ਜੀ ਮਹਾਰਾਜ ਸੋਚਣਾ ਸਮਝਣਾ ਸਮਝਾਣਾ ਆਪ ਦੇ ਸੁਭਾਅ ਦੇ ਵਿੱਚ ਪਰਉਪਕਾਰ ਆਪ ਦੇ ਸੁਭਾਅ ਵਿੱਚ ਸੀ ਗਿਆਨ ਦੇਣਾ ਲੋਕਾਂ ਨੂੰ ਭਗਤੀ ਮਾਰਗ ਤੇ ਤੋਰਨਾ ਆਪ ਜੀ ਦੇ ਸੁਭਾਅ ਵਿੱਚ ਸੀ ਦੁਖੀਆਂ ਦਾ ਦਰਦ ਵੰਡਣਾ ਆਪ ਦਾ ਕੰਮ ਸੀ ਔਰ ਇਸ ਤਰੀਕੇ ਦੇ ਨਾਲ ਆਪ ਦੀ ਰਸਨਾ ਤੋਂ ਅੰਤਮ ਸਮੇਂ ਨਿਕਲਿਆ ਜਦ ਸਿੱਖਾਂ ਨੇ ਪੁੱਛਿਆ ਅਗਲਾ ਬਾਬਾ ਕੌਣ ਹੋਵੇਗਾ ਗੁਰਗੱਦੀ ਤੇ ਕੌਣ ਹੋਵੇਗਾ ਕਿਸ ਸ਼ਖਸੀਅਤ ਨੂੰ ਆਪ ਜੋ ਹੈ ਬਿਠਾ ਹੋ ਗਏ ਤੂੰ ਰਸਨਾ ਤੋਂ ਨਿਕਲਿਆ ਬਾਬਾ ਬਕਾਲੇ ਗਜ਼ਬ ਦੀ ਚੌਣ ਗੁਰੂ ਨੂੰ ਲਬਣਾ ਬਕਾਲੇ ਦੇ ਵਿੱਚ ਉਹ ਜੋਤ ਉੱਥੇ ਵਿਰਾਜਮਾਨ ਹੈ ਜਿੱਥੇ ਗੁਰੂ ਹਰਿਕ੍ਰਿਸ਼ਨ ਜੀ ਮਹਾਰਾਜ ਗੁਰੂ ਹਰਗੋਬਿੰਦ ਸਾਹਿਬ ਜੀ ਮਹਾਰਾਜ ਦੇ ਪੋਤਰੇ ਸਨ ਉੱਥੇ ਗੁਰੂ ਹਰਿਕ੍ਰਿਸ਼ਨ ਜੀ ਮਹਾਰਾਜ ਦੇ ਗੁਰੂ ਤੇਗ ਬਹਾਦਰ ਸਾਹਿਬ ਜੀ ਮਹਾਰਾਜ ਦਾਦਾ ਸਨ ਸਿੱਖ ਇਤਿਹਾਸ ਨੂੰ ਪੜ੍ਹ ਕੇ ਗੁਰੂ ਘਰ ਦੇ ਇਤਿਹਾਸ ਨੂੰ ਪੜ੍ਹ ਕੇ ਹੈਰਾਨੀ ਹੋਉਂਦੀ ਹੈ ਦਾਦਾ ਪੋਤਰੇ ਨੂੰ ਗੱਦੀ ਦਿੰਦਾ ਹੈ ਔਰ ਪੋਤਰਾ ਦਾਦੇ ਨੂੰ ਗੱਦੀ ਦਿੰਦਾ ਹੈ ਉਮਰ ਦੀ ਗੱਲ ਨਹੀਂ ਅਕਲ ਦੀ ਗੱਲ ਹੈ ਸਰੀਰ ਦੀ ਗੱਲ ਨਹੀਂ ਵਿਚਾਰਾਂ ਦੀ ਗੱਲ ਹੈ ਕਾਇਆ ਦੀ ਗੱਲ ਨਹੀਂ ਅਧਿਆਤਮਿਕ ਆਨੰਦ ਤੇ ਅਧਿਆਤਮਿਕ ਜੋ ਹੈ ਸ਼ਕਤੀ ਦੀ ਗੱਲ ਹੈ ਕਿੱਥੇ ਦਾਦਾ ਪੋਤਰੇ ਨੂੰ ਗੱਦੀ ਦੇਂਦਾ तमाम ਪੁੱਤਰਾਂ ਨੂੰ ਇੱਕ ਪਾਸੇ ਰੱਖ ਕੇ ਤੇ ਕਿਧਰੇ ਛੋਟਾ ਜਿਹਾ ਪੋਤਰਾ ਵਡੇਰੀ ਉਮਰ ਦੇ ਭਨ ਗੁਰੂ ਤੇਗ ਬਹਾਦਰ ਸਾਹਿਬ ਜੀ ਮਹਾਰਾਜ ਜੋ ਰਿਸ਼ਤੇਚ ਦਾਦਾ ਉਹਨਾਂ ਨੂੰ ਜੋ ਹੈ ਗੱਦੀ ਪ੍ਰਾਪਤ ਹੋ ਰਹੀ ਹੈ ਗੁਰੂ ਹਰਗੋਬਿੰਦ ਸਾਹਿਬ ਜੀ ਮਹਾਰਾਜ ਦੇ ਸੁਪੁੱਤਰ ਬਾਬਾ ਗੁਰਦਿੱਤਾ ਜੀ ਬਾਬਾ ਗੁਰਦਿੱਤਾ ਜੀ ਦੇ ਸੁਪੁੱਤਰ ਗੁਰੂ ਹਰ राय ਸਾਹਿਬ ਤੇ ਗੁਰੂ ਹਰ ਰਾਏ ਜੀ ਦੇ ਸਬੁੱਤਰ ਸ੍ਰੀ ਗੁਰੂ ਹਰਿਕਸ਼ਨ ਜੀ ਮਹਾਰਾਜ ਗੁਰੂ ਤੇਗ ਬਹਾਦਰ ਸਾਹਿਬ ਜੀ ਮਹਾਰਾਜ ਬਾਬਾ ਗੁਰਦਿੱਤਾ ਜੀ ਦੇ ਸੱਕੇ ਬਰਾਏ ਇਸ ਤਰੀਕੇ ਦੇ ਨਾਲ ਗੁਰੂ ਹਰਿਕਸ਼ਨ ਜੀ ਮਹਾਰਾਜ ਦੇ ਗੁਰਤੇਗ ਬਹਾਦਰ ਸਾਹਿਬ ਜੀ ਮਹਾਰਾਜ ਦਾਦਾ ਬਣੇ ਤਾਂ ਦਾਦੇ ਨੇ ਪੋਤਰੇ ਨੂੰ ਗੱਦੀ ਦਿੱਤੀ ਪੋਤਰੇ ਨੇ ਦਾਦੇ ਦੀ ਝੋਲੀ ਵਿੱਚ ਇਹ ਗੱਦੀ ਪਾਈ ਔਰ ਸਪਸ਼ਟ ਕਰ ਦਿੱਤਾ ਗੁਰਿਆਈ ਕਾਇਆ ਦੀ ਗੱਲ ਨਹੀਂ ਆਤਮਾ ਦੀ ਗੱਲ ਹੈ ਸਰੀਰ ਦੀ ਗੱਲ ਨਹੀਂ ਪਰਮਾਤਮਾ ਦੀ ਗੱਲ ਹੈ ਦੇਹ ਦੀ ਗੱਲ ਨਹੀਂ ਗੁਣਾ ਦੀ ਗੱਲ ਹੈ ਵਿਚਾਰ ਦੀ ਗੱਲ ਹੈ ਗੁਰੂ ਘਰ ਦੇ ਵਿਚਾਰ ਹੀ ਗੁਰੂ ਹੈ ਗਿਆਨ ਹੀ ਗੁਰੂ ਹੈ ਗਿਆਨ ਗੁਰੂ ਆਤਮ ਉਪਦੇਸੋ ਨਾਮ ਵਿਭੂਤ ਲਗਾਓ ਐਸਾ ਕਲਗੀਧਰ ਆਖਦੇ ਰਹੇ ਧਨ ਗੁਰੂ ਹਰਕ੍ਰਿਸ਼ਨ ਜੀ ਮਹਾਰਾਜ ਇਸ ਤਰ੍ਹਾਂ ਦਾ ਸੰਦੇਸ਼ ਉਪਦੇਸ਼ ਦਿੰਦਿਆਂ ਹੋਇਆਂ ਕਿਉਂਕਿ ਸਮਾਂ ਪੀਰੀਅਡ ਬਹੁਤ ਛੋਟਾ ਹੈ ਤਾਂ ਇਤਿਹਾਸ ਵੀ ਛੋਟਾ ਹੈ ਆਪ ਦਿੱਲੀ ਦੇਚ ਜੋਤੀ ਜੋਤ ਸਮਾ ਕੇ ਗੱਦੀ ਬਾਬੇ ਬਕਾਲੇ ਗੁਰਤੇਗ ਬਹਾਦਰ ਸਾਹਿਬ ਜੀ ਮਹਾਰਾਜ ਨੂੰ ਬਖਸ਼ਿਸ਼ ਕਰਕੇ ਕਾਇਆ ਕਰਕੇ ਆਪ ਦਿੱਲੀ ਦੀ ਮਿੱਟੀ ਵਿੱਚ ਆਤਮਾ ਕਰਕੇ ਆਪ ਧਨ ਗੁਰਤੇਗ ਬਹਾਦਰ ਸਾਹਿਬ ਜੀ ਮਹਾਰਾਜ ਦੇ ਅੰਦਰ ਪ੍ਰਵੇਸ਼ ਕਰ ਗਏ